ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਹੈ ਜੀ ਸਾਰਿਆਂ ਦਾ ਬਾਈ ਜੀ? ਸਿਆਣੇ ਨੇ ਸੱਚੀ ਗੱਲ ਕਹੀ ਹੈ ਬਾਈ, ਅਕਲ ਬਿਨੋ ਖੂਹ ਖਾਲੀ। ਸਮਝ ਗਏ? ਜਦੋਂ ਅਕਲ ਪੈ ਲੋਕ ਪਰਦਾ ਪਵੇ ਨਾ, ਵੱਡੇ ਵੱਡਿਆਂ ਦਾ ਮੱਤ ਮਾਰੀ ਜੇ ਮੱਤ। ਸਾਡੇ ਚੋਏ ਕੇ ਵਿੱਚ ਨਾ ਆ ਨਾਲਾ ਹੈ ਬਾਈ, ਉਹ ਸਾਹਮਣੇ ਨਹਿਰ ਕੇ ਵਿੱਚ ਡਿੱਗਿਆ। ਇਧਰੋਂ ਹਮਚੜੀ ਵਾਲੇ ਪਾਸੇ ਤਾਂ ਆ ਰਹੇ ਆ। ਯਾ ਜ਼ਮੀਨਾਂ ਕਹਿ ਮਤਲਬ ਕਿ 1-2 ਫੁੱਟ ਜ਼ਮੀਨਾਂ ਤੇ 2 ਫੁੱਟ ਲਾ ਲਓ, 2.5 ਫੁੱਟ ਲਾ ਲਓ, ਨੀਵਾਂ ਦਾ। ਐਡਾ ਵਧੀਆ ਸਿਸਟਮ ਦਾ ਆ ਜਿਹੜਾ ਰਸਤਾ ਜਾ ਰਹੇ ਆ ਆਪਾਂ, ਇਹ ਰਸਤਾ ਵਧੀਆ ਚੌੜਾ ਦਾ ਬਾਈ। ਦੋ ਤਿੰਨ ਬੰਦਿਆਂ ਨੇ, ਪਤੰਦਰਾਂ ਨੇ ਜੋ ਲਾਲਾ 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 ਕਰੀ, ਕਹੇ ਇਸਕੀ ਮਾਰ ਖਤਮ ਕਰਾਂਗੇ ਚੋਏ ਕੀ। ਵਿੱਚੋਂ ਮਿੱਟੀ ਕੱਢ ਕੇ ਪਰਲੀ ਸਾਈਡ ਲਾ ਦੀ। ਦੇਖੋ, ਨਾ ਤਾਂ ਪਾਣੀ ਰੁਕਿਆ, ਜਿਹੜੀ ਇਹ ਡਬੋਣ ਕਰ ਲਈ ਉਹ ਅੱਡ, ਜਿਹੜਾ ਰਸਤਾ ਭੀੜਾ ਕਰ ਲਿਆ ਉਹ ਅਲੱਗ। ਪਹਿਲਾਂ ਲੋਕਾਂ ਨੂੰ ਇੰਨੀ ਮੌਜ ਤੀ, ਜਦੋਂ ਵੀ ਕੋਈ ਕਣਕ ਜੀਰੀ ਵੱਢਣੀ ਹੈ, ਅਗਲਾ ਦੋ ਮਾਰ ਕੇ ਕਸੀ ਕੇ ਟੱਕ ਆਪਦਾ ਟਰੈਕਟਰ ਟਰਾਲੀ ਟਪਾ ਲਿਆ ਕਰੇ ਤਾ, ਕੰਬਾਈਨ ਟਪਾ ਲਿਆ ਕਰੇ ਤਾ। ਹੁਣ ਰਸਤਾ ਕਿਤੇ ਨਹੀਂ ਹੈਗਾ, ਧੁਰ ਤੈ ਲੈ ਕੇ ਇੱਕ ਉਹ ਸਾਹਮਣੇ ਕੋਠੇ ਲਵੇ ਕੀ ਬਸ ਉੱਤਰ ਹੈ ਕੱਲਾ, ਇੱਕ ਸਿੰਗਲ ਰਸਤਾ ਰਹਿ ਗਿਆ। ਨਾਲੇ ਤੋਂ ਅਗਲਿਆਂ ਨੂੰ ਦੁੱਖ ਹੈ ਇਸ ਚੀਜ਼ ਦਾ, ਕਿਉਂ ਪਹਿਲਾਂ ਸਾਰੇ ਚੋਏ ਕਾ ਕੰਬਾਈਨ, ਕਿਸੇ ਕਾ ਟਰੈਕਟਰ ਟਰਾਲੀ, ਕੋਈ ਕਿਤੇ ਕੀ ਟੱਪ ਗਿਆ, ਕੋਈ ਕਿਤੇ ਕੀ ਟੱਪ ਗਿਆ, ਕੋਈ ਕਿਤੇ ਕੀ ਟੱਪ ਗਿਆ। ਹੁਣ ਰਹਿ ਗਿਆ ਮੇਨ ਇੱਕੇ ਰਸਤਾ। ਅਗਲਾ ਵੀ ਕਿੱਥੇ ਤੱਕ ਪੈਰ ਮਾਰੇਗਾ, ਉਸਕੀ ਐਸੀ ਕੀ ਤੈਸੀ ਫੇਰਦੇ ਆ ਲੋਕ, ਜਿੱਥੇ ਕੀ ਪੈ ਜਾਣ ਸਾਰੇ। ਆਹ ਦੇਖੋ, ਟੱਪਣ ਵਾਸਤੇ ਵੀ, ਆਹ ਦੇਖ, ਹੁਣ ਕੱਲ੍ਹ ਨੂੰ ਆਉਣ ਵਾਲੇ ਸਮੇਂ ਮੈਂ ਬਾਈ ਉਰੇ ਕੀ ਪਾਣੀ ਆਵੇ, ਜੇ ਬਿਨਾਂ ਤੈਰਨ ਵਾਲਾ ਬੰਦਾ, ਕੱਲਾ ਤੇ ਕੱਲਾ ਖੇਤ ਮੈਂ ਆਉਣ ਵਾਲਾ ਬੰਦਾ ਵਿੱਚ ਡਿੱਗਿਆ, ਲਿਕੜ ਜਾਏਗਾ ਉਹ ਤਿਰ ਕੇ ਬਾਹਰ, ਜਾਂ ਤਿਰਨੀ ਨਹੀਂ ਆਂਦਾ, ਛੇੜ ਲਈ ਮੌਤ। ਇਸ ਨੂੰ ਕਹੇ ਮੂਰਖ, ਮਹਾ ਮੂਰਖ ਬੰਦੇ। ਨਾਲੇ ਤੋਂ ਬਾਛ ਪਾ ਲਈ, ਗਰਾਈ ਕਰ ਲਈ।
ਸੋਨਾ ਦੇ ਕੇ ਪਿੱਤਲ ਘਰਾਂ ਲਿਆਏ। ਉਹ ਕਿਹਾ ਨਹੀਂ ਕਰਦੇ ਬਾਈ, ਆਪਦੇ ਪੈਰ ਪੇ ਕੁਹਾੜਾ ਆਪੇ ਮਾਰ ਲਿਆ। ਉਹ ਕੰਮ ਕਰ ਦਿਆ ਲੋਕਾਂ ਨੇ, ਆਪਦੇ ਪੈਰ ਵੀ ਕੁਹਾੜਾ ਪਤੰਦਰਾਂ ਨੇ ਮਾਰ ਲਿਆ। ਐਦੋਂ ਮਹਾ ਮੂਰਖ ਲੋਕ ਕੋਈ ਕਿਤੇ ਧਰਿਆ ਪਿਆ, ਬਾਛ ਪਾ ਕੇ ਖੜ ਗਏ। ਐਦੋਂ ਤਾਂ ਸਾਲੀ ਹੋਰ 1000 ਰੁਪਈਆ, 2000 ਕਿੱਲੇ ਕੀ ਬਾਛ ਪਾ ਲਾਂਦੇ। ਕੋਈ ਹੱਲ तो ਕਰਦੇ इसका। ਸਿਰਫ 1.5 ਕਿਲੋਮੀਟਰ ਬਾਟ ਬਣੇ ਨਹਿਰ ਤੱਕ। ਪੱਕੇ ਬੜੋਲੇ ਹੀ ਦੱਬ ਦਿੰਦੇ ਐਦੋਂ ਤੋਂ। ਕੰਮ ਕਰਿਆ ਸੋਹਣਾ ਤਾਂ ਲੱਗਦਾ। ਇਹ ਪੱਟ ਦੀ ਖਦਾਨ। ਜੇ ਹੁਣ ਰਸਤੇ ਕਾ ਉੱਪਰ ਜਾਂਦਾ ਜਾਂਦਾ ਕਿਸੇ ਕਾ ਮੋਟਰਸਾਈਕਲ ਇੱਧਰ ਨੂੰ ਜਾਂ ਟਰੈਕਟਰ ਇੱਧਰ ਨੂੰ ਹੋ ਗਿਆ, ਲੋਟੜੀਆਂ ਸੱਤ ਖਾਏਗਾ, ਇੱਕ ਅੱਧੀ ਨਹੀਂ ਖਾਂਦਾ, ਨਾ ਬੰਦਾ ਬਚੇ। ਅਰ ਬਿਨਾਂ ਤੈਰਨ ਵਾਲਾ ਤਾਂ ਉਰਾਂ ਕੀ ਨਾ ਹੀ ਆਇਆ ਕਰੋ ਰੇ ਬਾਈ। ਜੇ ਕਿਸੇ ਕਾ ਪੈਰ ਤਿਲਕ ਗਿਆ, ਹੁਣ ਅਗਲੇ ਮਹੀਨੇ ਪਾਣੀ ਆਵੇਗਾ, ਨਹੀਂ ਥੋੜੀ ਜਿਹਾ ਲਿਕੜ ਜਾਏ ਕੋਈ। ਇਸ ਤਰੀਕੇ ਪਤੰਦਰ ਲੋਕ ਪਤਾ ਨਹੀਂ ਕਿਹੜੀ ਚੱਕੀ ਕਾ ਆਟਾ ਖਾਏ, ਐਡੇ ਸੁੰਨ ਦਿਮਾਗ ਕੇ ਲੋਕ। ਯਾ ਦੇਖੋ, ਪਹਿਲਾਂ ਯਾ ਲੇਵਲ ਹੋਇਆ ਕਰਦਾ, ਯਾ ਦੇਖਿਆ ਪੱਟਿਆ ਖਦਾਨ। ਦੇਖੋ, ਇਹਨਾਂ ਨੂੰ ਮਹਾਮੂਰਖ ਕੀ ਗਿਣਤੀ ਮੈਂ ਸ਼੍ਰੇਣੀ ਮੈਂ ਆਵੇਂ ਹੀ ਲੋਕ। ਪਤੰਦਰਾਂ ਨੇ ਚਾਰ ਪੈਸੇ ਖਾਣੇ ਤੇ ਪਤਾ ਨਹੀਂ ਕੀ ਕਰਨਾ ਦਾ, ਉਹ ਰਾਂਦ ਕੱਟ ਕੇ ਐਸੀ ਕੀ ਤੈਸੀ ਫੇਰ ਕੇ ਧਰ ਦੀ ਸਾਰੇ ਚੋਏ ਕੀ। ਠੀਕ ਹੈ ਦੋਸਤੋ, ਜਿਉਂਦੇ ਵਸਦੇ ਰਹੋ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।